ਲੈ ਮਿੱਤਰੋ, ਅੱਜ ਤਿੰਨ ਤੁਹਾਨੂੰ ਬਹਿੜਾਂ ਦਿਖਾਵਾਂ। ਇੱਕ ਤਾਂ ਤੁਹਾਨੂੰ ਦਿਖਾ ਦਾਂ ਜਰਸੀ ਨਸਲ ਦੀ, ਸਾਹਮਣੇ ਬਿਲਕੁਲ ਤਾਜੀ ਸੂਈ ਸੂਈ, ਠੀਕ ਆ, ਛੋਟੇ ਮੁੱਲ ਦੀ ਆ, ਮਗਰ ਵੱਛੀ ਆ। ਇੱਕ ਇਹਦੇ ਨਾਲ ਮਗਰ ਐਚ ਐਫ ਨਸਲ ਦੀ ਵਹਿੜ ਤਾਜੀ ਸੂਈ ਸੂਈ ਆ, ਛੋਟੇ ਮੁੱਲ ਦੀ, ਉਹਦੇ ਮਗਰ ਹੀ ਵੱਛੀ ਆ, ਠੀਕ ਆ। ਜਿਹੇ ਜੀ ਗਾਂ ਆਪ ਆ ਚਿੱਟੇ ਰੰਗ ਦੀ, ਠੀਕ ਆ, ਉਹੇ ਜੀ ਮਗਰ ਮੰਨ ਕੇ ਚਲੋ ਵੀ ਚਿੱਟੇ ਰੰਗ ਦੇ ਵਿੱਚ ਵੱਛੀ ਆ ਗਈ, ਜਿਵੇਂ ਕਹਦੀਏ, ਠੀਕ ਆ। Buy one get one free, ਇੱਕ ਨਾਲ ਇੱਕ ਤੁਹਾਨੂੰ ਫ੍ਰੀ ਮਿਲੂਗੀ, ਕਿਉਂਕਿ ਇੱਕ ਆਪ ਗਾਂ ਹੋਊ, ਇੱਕ ਮਗਰ ਵੱਛੀ ਹੋਊ, ਠੀਕ ਆ। ਇੱਕ ਤੁਹਾਨੂੰ ਛੋਟੇ ਮੁੱਲ ਦੀ ਆ ਗੱਭਣ ਵਹਿੜ ਦਿਖਾ ਦਿਆਂਗੇ, ਜਿਵੇਂ ਮੰਨ ਕੇ ਜਰਸੀ ਗਾਂ ਆ ਕੇ ਦੋਨੇ, ਠੀਕ ਆ। ਦੁੱਧ ਮੱਝਾਂ ਵਰਗਾ ਤੁਹਾਨੂੰ ਮਿਲ ਜੂਗਾ ਫੈਂਟ ਦੇ ਵਿੱਚ, ਠੀਕ ਆ। ਜਦੋਂ ਆਪਾਂ ਇਹ ਤਾਂ ਨਹੀਂ ਕਹਿੰਦੇ ਅੱਠ ਜ਼ੀਰੋ ਫੈਂਟ ਵਾਲਾ, ਜਾਣੀ ਐਚ ਐਫ ਨਾਲੋਂ ਇਹਨਾਂ ਗਾਵਾਂ ਦਾ ਦੁੱਧ ਚੰਗਾ ਹੁੰਦਾ ਘਰੇ ਵਰਤਣ ਵਾਸਤੇ ਤੇ ਬੱਚਿਆਂ ਦੇ ਪੀਣ ਵਾਸਤੇ, ਠੀਕ ਆ।
ਕਾਫੀ ਜਰਸੀ, ਕਾਫੀ ਜਰਸੀ।
ਕਾਫੀ ਕਲਰ ਤੇ ਲਾਲ ਕਲਰ ਦੋ ਰੰਗ ਨੇਗੇ, ਤੇ ਤਿੰਨੇ ਗਾਵਾਂ ਤੁਹਾਨੂੰ ਦਿਖਾ ਦਾਂਗੇ, ਰੇਟ ਵਿੱਚ ਕਰਾ ਦਾਂਗੇ ਜਿੰਨੇ ਕੁ ਹੋਣਗੇ, ਤੇ ਤਸੱਲੀ ਤੁਸੀਂ ਇਹਦੀ ਆਪ ਕਰਨੀ, ਠੀਕ ਆ। ਬਾਕੀ ਬਾਈ ਦਾ ਕੰਮ ਸਾਫ ਸੁਥਰਾ ਹੈ, ਕੋਈ ਇਹ ਨਹੀਂ ਹੈ ਹੇਰ ਫੇਰ ਵਾਲਾ ਕੰਮ ਨਹੀਂਗਾ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰ ਲਿਓ, ਤੇ ਤਾਂ ਕਿ ਜਿਹੜੀ ਵੀਡੀਓ ਪਾਈ ਆਪਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸ਼ਿਵ ਜੀ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਜਮਾ ਠੀਕ ਆ ਜੀ। ਤੇ ਪਹਿਲਾਂ ਤਾਂ ਇਹ ਦੱਸ, ਆਪਾਂ ਜਿਹੜੀ ਚਾਰ ਕੁ ਦਿਨ ਹੋ ਗਏ ਆਪਣੇ ਕੋਲ ਇੱਕ ਜਰਸੀ ਬੈਡ ਦੀ ਵੀਡੀਓ ਪਾਈ ਸੀ ਤਾਜੀ ਸੂਈ ਦੀ ਨਾ, ਚੌਥਾ ਦਿਨ ਹੋ ਗਿਆ ਅੱਜ ਨਾ, ਤੇ ਬੈਗੀ ਸੀਗੀ।
ਵੀਰੇ ਹਾਂ, ਚੌਥੀ ਪਾਈ ਸੀ ਆਪਾਂ। ਹਾਂਜੀ ਹਾਂਜੀ ਹਾਂਜੀ। ਉਹ ਤਾਂ ਵੀਰੇ ਤੋਂ ਸਵੇਰੇ ਵੀਡੀਓ ਪਾਈ ਆ, ਬਾਰਾਂ ਵਜੇ ਨੂੰ ਬੈਠ ਸੇਲ ਹੋ ਗਈ ਸੀ ਆਪਣੀ।
ਹਾਂ, ਠੀਕ ਆ,
ਬਾਅਦ ਵਿੱਚ ਇਹਨੇ ਫੋਨ ਆਇਆ ਨਾ, ਮੈਂ ਫੋਨ ਬੰਦ ਕਰਨਾ ਪਿਆ ਮੈਨੂੰ। ਹਾਂਜੀ, ਘਰੇਲੂ ਪਰਿਵਾਰ ਆਇਆ ਸੀ ਵੀਰੇ, ਹਿੰਮਤਪੁਰ ਤੋਂ ਆਇਆ ਸੀਗਾ, ਮਾਂ ਪੁੱਤ ਆਏ ਸੀ ਵਿਚਾਰੇ, ਮੈਂ ਧਾਰਾ ਮਾਰ ਕੇ ਬੈਠ ਪੱਕ ਲੈ ਗਏ।
ਠੀਕ ਆ, ਠੀਕ ਆ। ਹੂੰ, ਠੀਕ ਆ, ਠੀਕ ਆ, ਯਾਨੀ ਵਧੀਆ ਘਰੇ ਗਈ ਆ ਦੁੱਧ।
ਬੈੜ ਬਹੁਤ ਚੰਗੀ ਸੀ। ਹਾਂਜੀ ਹਾਂਜੀ ਵੀਰੇ ਵਧੀਆ। ਬਾਕੀ ਵੀਰੇ ਆਪਣੇ ਚੈਨਲ ਬਾਈ ਚੱਲਦਾ ਹਨਾ, ਫੋਲਡਰ ਵਧੀਆ ਨੇ, ਵਧੀਆ ਲੈ ਵਧੀਆ ਜੁੜਿਆ ਆਪਣੇ ਨਾਲ ਐ ਮੰਨ ਲਓ।
ਅੱਛਾ, ਐਡਰੈਸ ਬੋਲ। ਹਾਂਜੀ, ਬਾਕੀ ਆਪਣਾ ਵੀ ਦੇਖੋ ਕੰਮ ਸਾਫ ਸੁਥਰਾ ਗਾ, ਮੂਹਰਲੇ ਬੰਦੇ ਆਪਾਂ ਉਨੇ ਕੀ ਜੋੜਦੇ ਜਿਹੜੇ ਆਪਣੇ ਸਾਫ ਜਿਹੇ ਹੋਣ ਨਾ, ਹੇਰਾ ਫੇਰੇ ਵਾਲੇ ਬੰਦੇ ਆਪਾਂ ਨਾਲ ਜਾਂਦੀ ਨਹੀਂ ਆਪਾਂ ਕਿਸੇ ਕੋਲੇ ਨਾ।
ਹਾਂ ਹਾਂਜੀ ਹਾਂਜੀ ਵੀਰੇ,
ਤੇ ਐਡਰੈਸ ਬੋਲਦੇ ਸ਼ਿਵ ਜੀ ਬਾਈ।
ਹਾਂਜੀ ਹਾਂਜੀ ਵੀਰੇ। ਪਿੰਡ ਰਾਈ ਆਪਣਾ, ਤਹਿਸੀਲ ਰਾਮਪੁਰਾ ਫੂਲਾ, ਜ਼ਿਲ੍ਹਾ ਬਠਿੰਡਾ, ਨੇੜੇ ਵੀਰੇ ਤਪਾ ਭਦੌੜ ਪੈ ਜਾਂਦਾ ਆਪਾਂ ਨੂੰ, ਰਾਮਪੁਰਾ ਨੇੜੇ ਪੈ ਜਾਂਦਾ ਵੀਰੇ।
ਠੀਕ ਆ, ਹਾਂ ਠੀਕ ਆ, ਠੀਕ ਆ। ਤੇ ਮੋਬਾਈਲ ਨੰਬਰ ਆਪਣਾ?
ਛਿਆਸੀ ਨੌ ਸੌ ਬਾਨਵੇਂ ਜੀ, ਤਰੇਹਠ ਪੰਜ ਸੌ ਨੱਬੇ।
ਹੂੰ, ਛੋਟੇ ਛੋਟੇ ਮੁੱਲ ਹੀ ਆ।
ਹਾਂਜੀ ਬਾਈ ਜੀ।
ਠੀਕ ਆ। ਜਿਵੇਂ ਆਹ ਵਹਿੜ ਆ ਗਈ ਤੇਰੀ ਹਨਾ, ਕਿਹੜਾ ਸੂਆ ਸੂੰਦੀ ਆ?
ਹਾਂਜੀ ਵੀਰੇ, ਪਹਿਲਾ ਸੂਆ ਸੁਣਿਆ ਭਲੂਣ ਬੱਸੀ ਹੈ, ਚਾਰ ਦੰਦ ਦਾ ਮੂੰਹ।
ਪਲੂਣ ਵੱਛੀ ਆ, ਦੰਦੋਂ ਚਾਰਾਂ ਦਾ, ਪਹਿਲਾ ਸੂਆ ਸੂੰਦੀ ਆ। ਤੇ ਸੂਣ ਦੇ ਦਿਨ ਕਿਆ ਬਾਕੀ ਨੇ ਇਹਦੇ?
ਹਾਂਜੀ ਵੀਰੇ। ਵੀਰੇ ਹਫਤਾ ਦਸ ਦਿਨ ਕੱਟ ਜਾ ਮੈਂ ਬਾਹਲਾ ਵਧੀਆ।
ਹਫਤਾ ਲਗਭਗ।
ਤੁਹਾਡੇ ਸਾਹਮਣੇ ਹੋ ਪੱਚੀ ਸੌ ਰੁਪਏ ਗੱਟਾ ਪਿਆ ਵੀਰੇ, ਮੈਂ ਆਪਣੇ ਫੀਡ ਟਰਾਂਸਪੋਰਟ।
ਹੂੰ, ਮੈਪਰੀ ਦਾ ਮੈਪਰੀ ਲਿਆ ਕੇ।
ਹਾਂਜੀ, ਸੇਵਾ ਕਹਿੰਦੇ ਕੋਈ ਕਮੀ ਨਹੀਂ ਵੀਰੇ ਆਪਣੀ।
ਠੀਕ ਆ, ਠੀਕ ਆ। ਤੇ ਐਡਰੈਸ ਦੇਖ ਸਕਦੇ ਹੋ ਮਿੱਤਰੋ, ਤੇ ਥਣਾਂ ਦੇ ਬੰਦ ਦੇਖਿਓ ਹਨਾ, ਥਣਾਂ ਦਾ ਗੈਪ ਜਿਹੜਾ ਆਪਸ ਵਿੱਚ ਸੋਹਣਾ ਗਾ।
ਹਾਂ ਹਾਂਜੀ, ਥਣ ਬਹੁਤ ਚੰਗਾ ਵੀਰੇ।
ਬਾਕੀ ਲੈ ਤੋਰ ਦੇ ਸ਼ਿਵ ਜੀ ਵੀਰੇ।
ਹਲੇ ਵੀਰੇ ਬਾਲ ਬਾਲ ਢੱਲਾਂ ਬਹੁਤ ਪੰਗਾ ਬਾਈ ਲੱਖੇ, ਆ ਦੇਖ ਦੇਖ ਇਹਨੇ
ਹੂੰ, ਠੀਕ, ਲੈ ਘੁਮਾ ਕੇ ਤੋਰ ਦੇ ਫਿਰ ਸ਼ਿਵ ਜੀ ਨੂੰ। ਆਰਡਰ ਫਿਕਸ ਹੀ ਹੈਗਾ। ਦੁੱਧ ਕਿੰਨੇ ਕੁ ਦੀ ਉਮੀਦ ਆ ਸ਼ਿਵ ਜੀ?
ਵੀਰੇ ਬਾਹਲਾ ਨਹੀਂ ਕਹਿੰਦੇ ਆਪਾਂ, ਬਾਰਾਂ ਕਿਲੋ ਤੱਕ ਗਿਆ ਹੀ ਨਹੀਂ।
ਬਾਰਾਂ ਕਿਲੋ।
ਹਾਂਜੀ, ਐਵੇਂ ਪੰਦਰਾਂ ਵੀਹ ਪੰਦਰਾਂ ਵੀਹ ਕਹਿ ਦਈਏ ਕੀ ਫਾਇਦਾ ਨਾ, ਬਾਰਾਂ ਕਿਲੋ ਦਾ ਇਹਨੂੰ ਕੋਈ।
ਹਾਂ ਚਲੋ ਨਾ ਬਾਰਾਂ ਗਿਆਰਾਂ ਮੰਨ ਲਓ, ਉਹਦਾ ਫਾਇਦਾ ਨਹੀਂ, ਉਹ ਤਾਂ ਹੁਣ ਆਪਾਂ ਨੂੰ ਹੀ ਪਤਾ ਯਾਰ ਨਾ, ਅਗਲੇ ਨੂੰ ਪਤਾ ਵੀ ਪੰਦਰਾਂ ਕਿੱਲੋ ਵਾਲੇ ਗਾਵਾਂ ਦੇ ਮੂੰਹ ਹੋਰ ਹੁੰਦੇ ਨੇਗੇ ਨਾ।
ਹਾਂਜੀ ਹਾਂਜੀ ਹਾਂ, ਬਸ ਦਸ ਬਾਰਾਂ ਕਿਲੋ ਵਾਲੇ ਵਧੀਆ ਗਾਂ ਵੀਰੇ।
ਹਾਂ, ਇਹ ਦਸ ਗਿਆਰਾਂ ਬਾਰਾਂ ਕਿੱਲੋ ਵਾਲੀ ਵਹਿੜ ਹੈਗੀ ਛੋਟੇ ਮੁੱਲ ਦੀ।
ਹਾਂਜੀ ਹਾਂਜੀ
ਜੇ ਘਰੇ ਦੁੱਧ ਪੀਣਾ, ਚਾਹ ਚੂਹ ਕਰਾਉਣੀ ਹੈ, ਪਰਿਵਾਰ ਪਾਲਣਾ, ਉਹਨਾਂ ਵਾਸਤੇ ਜਿਹੜੀ ਇਹ ਵਹਿੜ ਠੀਕ ਆ। ਇੱਥੋਂ ਅਡਰ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋਗੇ, ਠੀਕ ਆ। ਤੇ ਇੱਥੋਂ ਕਵੈਣੀ ਸਾਈਡ ਤੋਂ ਥਣ ਦੇਖੋ, ਥਣ ਇੱਕੋ ਜਿਹੇ ਨੇ ਬਿਲਕੁਲ, ਠੀਕ ਹੈ। ਚਾਹੇ ਮਗਰੋਂ ਥਣ ਦੇ ਲਓ, ਚਾਹੇ ਬਹਿਣੀ ਸਾਈਡ ਤੋਂ ਲਿਓ, ਚਾਹੇ ਕਵੈਣੀ ਸਾਈਡ ਤੋਂ ਲਿਓ, ਫਿਕਸ ਜਿਹਾ ਅਡਰ ਹੈਗਾ।
ਵੀਰੇ ਕੋਈ ਫੋਟ ਸੰਗ ਨਹੀਂ ਹੈਗੀ।
ਤੇ ਹਾਂ, ਹਾਈਟ ਮੀਡੀਅਮ ਆ ਗਈ, ਵੱਡੀ ਹਾਈਟ 'ਚ ਨਹੀਂ ਹੈਗੀ, ਤੇ ਬਾਹਲਾ ਕੱਦੂ ਜਿਹਾ ਵੀ ਹੈ ਨਹੀਂਗਾ। ਨਹੀਂ ਠੀਕ ਆ ਵਹਿੜ।
ਤੇ ਹਾਂ, ਇੱਧਰੋਂ ਤੁਹਾਨੂੰ ਮੈਂ ਦੁਬਾਰਾ ਫੇਰ ਦਿਖਾ ਦਿੰਦਾ ਇੱਥੋਂ ਤੇ ਇੱਥੋਂ ਹਾਈਟ ਜੱਜਮੈਂਟ ਕਰ ਲਿਓ।
ਦਿਖਾ ਦਿਓ ਜੀ।
ਲੈ ਚੱਲ ਬਾਈ। ਤੇ ਬਾਕੀ ਚਾਲ ਚੂਲ ਦੇ ਵਿੱਚ ਹਜੇ ਹਫ਼ਤਾ ਕੁ ਬਾਈ ਕਹਿੰਦਾ ਲੈ ਜੂ, ਹਫ਼ਤੇ ਤੱਕ ਤਾਂ ਫਿਰ ਇਹਨੇ ਮਤਲਬ ਆਰਡਰ ਜਿਹੜਾ ਹੋਰ ਵੀ ਫਿੱਟ ਕਰ ਲੈਣਾਗਾ, ਠੀਕ ਹੈ। ਤੇ ਇੱਥੋਂ ਹਾਈਟ ਦੀ ਤੇ ਸਰੀਰ ਦੀ ਬਣਤਰ ਦੀ ਚੈੱਕ ਕਰ ਲਿਓ। ਸ਼ਿਵ ਜੀ, ਫਿਰ ਐਂ ਕਰ ਵੀਰੇ, ਇਹਦਾ ਫਿਰ ਨਾਲ ਦੀ ਮੁੱਲ ਨਵੇੜ ਹੀ ਦੇ ਬੈਠ ਦਾ ਆਪਣਾ।
ਹਾਂਜੀ ਵੀਰੇ, ਮੁੱਲ ਨਹੀਂ ਬੜਾਂਗੇ ਆਪਾਂ, ਕੋਈ ਚੱਕਰ ਨਹੀਂ। ਬਾਕੀ ਜਿਵੇਂ ਕੋਈ ਵੀਹ ਰੁਪਈਆ ਹੁਣ ਮਾਨ ਤਾਂ ਵਧੀਆ ਕਰਾਂਗੇ ਵੀਰੇ, ਕੋਈ ਚੱਕਰ ਨਹੀਂ।
ਹਾਂ ਬਿਲਕੁਲ ਬਿਲਕੁਲ। ਕੀ ਕਿੰਨਾ ਕਰਨਾ ਫਿਰ ਆਪਾਂ ਹੁਣ?
ਵੀਰੇ ਮੁੱਲ ਹੈਗਾ ਇਹਦਾ ਬਵੰਜਾ ਹਜ਼ਾਰ ਰੁਪਈਆ।
ਹੂੰ ਬਵੰਜਾ ਹਜ਼ਾਰ ਮੁੱਲ ਹੈ, ਦੋ ਹਜ਼ਾਰ ਵਿੱਚੋਂ ਛੱਡ ਦੇਗਾ, ਪੰਜਾਹ ਹਜ਼ਾਰ ਹੋ ਗਿਆ।
ਹਾਂਜੀ ਹਾਂਜੀ, ਬਸ ਪੰਜਾਹ ਹਜ਼ਾਰ ਰੁਪਈਆ ਜੀ।
ਪੰਜਾਹ ਚੋਂ ਹੀ ਹੋਰ ਹੋਊ ਮਾੜਾ ਮੋਟਾ
ਨਹੀਂ ਜੀ, ਬਸ ਤੇਰੇ ਕਹਿੰਦੇ ਥੋੜਾ ਬਹੁਤਾ ਕਹਿਣਾ ਮਾਨ ਤਾਂ ਆਇਆ ਕਰਾਂਗੇ ਆਪਾਂ ਬਸ।
ਮਾਨ ਸਾਨੂੰ ਐ ਮੰਨ ਲਾ ਵੀ ਕੋਈ ਯਾਰ ਆ ਗਿਆ ਕਿਰਾਏ ਜੋਗਰਾ ਖਰਚਾ ਜਿਹਾ ਕੱਢ ਦੀ ਆਲ ਨੂੰ, ਐਂ ਜੋ ਵੀ ਪੰਜਾਹ ਚ ਘਰੇ ਪਹੁੰਚ ਗਈ, ਐਂ ਜੇ ਹੋ ਜਾ ਨਾ।
ਹਾਂ ਹਾਂਜੀ, ਤੇਰੇ ਖਰਚਾ ਵੀਰੇ ਉਹ ਕਰ ਦਾਂਗੇ। ਹਾਂਜੀ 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 ਬਾਈ ਜੀ, ਹਾਂ ਹਾਂਜੀ ਹਾਂਜੀ,
ਠੀਕ ਹੈ, ਬੈਠ ਚ ਨਿਗਾਹ ਮਾਰ ਲਓ ਮਿੱਤਰੋ, ਆਰਡਰ ਸੋਹਣਾ ਹੈਗਾ, ਠੀਕ ਹੈ। ਤੇ ਇੱਥੇ ਦੇਖ ਸਕਦੇ ਹੋਗੇ ਚੰਗੀ ਹੈ ਬੈਠ, ਬਾਕੀ ਤੁਹਾਡੀ ਆਪਦੀ ਸਮਝ ਆ।
ਬਹੁਤ ਚੰਗੇ ਬਾਨੇ ਆ ਬਾਰੇ ਵੀਰੇ।
ਤੇ ਹੁਣ ਆ ਗਈ ਆਹ ਹਨਾ, ਇਹ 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 ਕਿਹੜਾ ਸੋ ਸੂਈ ਵੀ ਆ?
ਹਾਂਜੀ ਬਾਈ ਜੀ, ਇਹ ਦੂਜੇ ਸੌ ਸੂਈ ਆ ਵੀਰੇ ਜਰਸੀ।
ਠੀਕ ਆ। ਤੇ ਮਗਰ ਇਹਦੇ ਕਾਫੀ ਕਲਰ ਚ ਬੱਚੀ ਆ ਗਈ ਤੇ ਆਹ ਬੜੀ ਸੋਹਣੀ ਰੰਗ ਪ੍ਰਿੰਟ ਦੇ ਨਾ।
ਹਾਂਜੀ, ਬੱਚੀ ਹੈ ਬਾਈ ਜੀ। ਹਾਂਜੀ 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 ਬਾਈ ਜੀ, ਇਹਨੂੰ ਪੰਦਰਾਂ ਹੋ ਗਏ ਵੀਰੇ ਲਗਭਗ।
ਦਿਨ ਕਿਆ ਹੋ ਗਿਆ ਸੂਈ ਨੂੰ? ਪੰਦਰਾਂ। ਦੁੱਧ ਆਇਆ ਜਮਾ ਨੈਟ ਜਿਹੜਾ ਤੋਲ ਕੇ ਦੇਣਾ
ਹਾਂ ਵੀਰੇ, ਨੌ ਲੀਟਰ ਆਪਾਂ ਤੋਲ ਕੇ ਦੇਵਾਂਗੇ।
ਦੋਨਾਂ ਟਾਈਮਾਂ ਦਾ।
ਹਾਂਜੀ, ਜਿਹੜੇ ਘਰੇ ਆਏ ਸੀ ਵੀ ਸਹੀ ਵਾਰ ਨਾਰਮਲ ਸੀਗੀ, ਫੁੱਲ ਸੇਵਾ ਨਾਲ ਵੀਰੇ ਗਿਆਰਾਂ ਬਾਰਾਂ ਦੇਈ ਜਾਣਾ ਹੈ ਖੁੱਲ੍ਹਾ।
ਹਾਂ ਠੀਕ ਆ। ਬਸ ਐਂ ਵਾਲਾ ਦੁੱਧ ਤਾਂ ਇੱਕੋ ਜਿਹੀ ਚੀਜ਼ ਆ ਦੋਨੇ, ਉਹ ਵੀ ਇੰਨੇ ਕਾਲੀ ਦਸ ਗਿਆਰਾਂ ਵਾਲੀ, ਦਸ ਗਿਆਰਾਂ ਬਾਰਾਂ ਵਾਲੀ ਇਹ ਆ।
ਹਾਂਜੀ ਹਾਂਜੀ, ਬਸ ਹਾਂ। ਹਾਂਜੀ
ਤੇ ਇੱਥੋਂ ਆਰਡਰ ਦੀ ਕੁਆਲਿਟੀ ਚੈੱਕ ਕਰ ਲਿਓ, ਠੀਕ ਆ। ਬਸ ਇਹਨੂੰ ਥੋੜੀ ਇੰਨੀ ਕਾਤ ਹੁੰਦੀ ਆ ਵੀ ਲੱਤਾਂ ਜੋੜ ਕੇ ਖੜਦੇ ਹੁੰਦੀਆਂ, ਠੀਕ ਆ। ਤਾਂ ਕਰਕੇ ਜਿਹੜਾ ਆਰਡਰ ਲਿਆ ਪਿੱਛੇ ਨੂੰ ਘੱਟ ਦਿਖਾਉਂਦੀਆਂ ਇਹ। ਇੱਥੋਂ ਚਾਰੇ ਥਾਂ ਸਾਈਜ਼ ਦੇ ਸਕਦੇ, ਸੋਹਣੇ ਲੱਗੇ ਪਏ ਹੈਗੇ। ਬਾਕੀ ਸਰੀਰ ਦੀ ਬਣਤਰ ਤੇ ਕੱਦ ਲਗਭਗ ਸੇਮ ਹੀ ਆ ਗਏ ਦੋਨਾਂ ਦੇ। ਇਹਦੀ ਲੰਬਾਈ ਵੱਧ ਹੈ ਬੈਠ ਦੀ ਪਰ ਉਹਦੇ ਨਾਲੋਂ, ਠੀਕ ਆ। ਲੈ ਇੱਥੋਂ ਦੋ ਤਰਕ ਤੁਹਾਨੂੰ ਦਿਖਾ ਦਿੰਦੇ ਆ ਬੈਠ ਆਪਾਂ। ਬਾਕੀ ਰੰਗ ਬਹੁਤ ਚਮਕਦਾਰ ਹੈ ਤੇ ਬਰੀਡ ਵੀ ਚੰਗੀ ਹੈ ਬੈਠ ਦੀ ਨਾ।
ਹਾਂਜੀ ਬਾਈ ਜੀ, ਹਾਂਜੀ
ਤੇ ਇੱਥੋਂ ਦੇਖ ਲਿਓ, ਠੀਕ ਹੈ। ਦਸ ਗਿਆਰਾਂ ਬਾਰਾਂ ਕਿਲੋ ਲਈ ਇਹ ਮੰਨ ਗਏ ਨਾ ਆਪਾਂ ਫਿਰ ਤਾਂ, ਠੀਕ ਹੈ।
ਹਾਂਜੀ ਬਾਈ ਜੀ। ਹਾਂ,
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਲੱਖੇ ਵੀਰੇ ਸਤਵੰਜਾ ਹਜ਼ਾਰ ਮੁੱਲ ਹੈ ਵੀਰੇ, ਇਹ ਬਸ ਪਚਵੰਜਾ ਹੀ ਦੇਵਾਂਗੇ, ਦੋ ਛੋਟ ਕਰਾਂਗੇ।
ਹਾਂ, ਦੋ ਇਹ ਚੋਂ ਛੱਡ ਦਿਆਂਗੇ, ਠੀਕ ਆ।
ਹਾਂਜੀ,
ਉਹਦਾ ਮੁੱਲ ਬਵੰਜਾ ਕਰਕੇ ਪੰਜਾਹ ਚੋਂ ਮਾਨਤਾਨ ਹੋ ਜਾਊਗਾ, ਇਹਦਾ ਮੁੱਲ ਸਤਵੰਜਾ ਕਰਕੇ ਪਚਵੰਜਾ ਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਵਧੀਆ ਬੈਠ ਹੈ। ਬਾਕੀ ਦੋ ਡੰਗ ਚੋਕੇ ਧਾਰ ਧਾਰ ਧੂਰ ਪੂਰੀ ਪੋਲੀ ਆ ਸਬਜੀ ਕਿਵੇਂ ਦੀ?
ਫੁੱਲ ਵੀਰੇ ਫੁੱਲ, ਜਾਂ ਦੋ ਡੰਗ ਚੋਲਿਆ ਕਰੇ ਕੇ।
ਠੀਕ ਆ ਠੀਕ ਆ, ਓਕੇ। ਲੈ ਇਧਰ ਦੇਖ ਸਕਦੇ ਹੋ, ਬਸ ਆਹੀ ਇਹਨਾਂ ਦੀ ਆਦਤ ਨੂੰ ਵੀ ਲੱਤਾਂ ਇਹ ਜੋੜ ਕੇ ਖੜਦੇ ਆ, ਇਸ ਕਰਕੇ ਜਿਹੜਾ ਅੱਡਰ ਆ ਬਾਹਲਾ ਪਿੱਛੇ ਘੱਟ ਦਿਖਾਉਂਦਾ ਹੁੰਦੀਆਂ ਨੇ, ਵਿੱਚ ਇਹ ਘੁੱਟ ਕੇ ਰੱਖਦੇ ਹੁੰਦੀਆਂ, ਠੀਕ ਆ। ਇੱਥੋਂ ਬੈਕ ਸਾਈਡ ਦੇਖ ਲਿਓ। ਅੱਛਾ, ਤੇ ਹੁਣ ਆ ਗਿਆ ਆਪਣਾ ਕੋਲ ਸ਼ਿਵ ਜੀ ਗਾਂ ਤਿੰਨ ਨੰਬਰ ਹਨਾ, ਚਿੱਟੇ ਰੰਗ ਚ ਨਾ।
ਹਾਂਜੀ ਬਾਈ ਜੀ, ਹਾਂਜੀ
ਤੇ ਕਿਹੜਾ ਸੋ ਸੂਈ ਵੀ ਆ, ਦੁੱਧ ਕਿੰਨਾ, ਕੀ ਗੱਲਬਾਤ ਇਹਦੀ?
ਵੀਰੇ, ਸੂਆ ਦੂਜਾ, ਠੀਕ ਹੈ।
ਹਾਂ
ਮਾਲਕਾਂ ਨੇ ਐ ਮੈਂ ਤੋਕੜ ਕੇ ਬੈੜ ਪਾਲੀ ਸੀ ਇਹ।
ਅੱਛਾ, ਹੂੰ
ਪਹਿਲਾ ਸੂਆ ਨੇ ਆਪ ਸੂਏ ਕਰਿਆ ਉਹਦੇ, ਦੂਜੇ ਵਾਸਤੇ ਸਭ ਸਵਾ ਕੇ ਆਪ ਲਿਆਏ।
ਠੀਕ ਆ ਠੀਕ ਆ। ਤੇ ਹੁਣ ਇਹਨੂੰ ਸੂਈ ਨੂੰ ਕਾਇਆ ਦਿਨ ਹੋ ਗਏ?
ਚੌਥਾ ਦਿਨ ਸੂਈ ਨਾ ਵੀਰੇ, ਬੱਚੀ ਮੰਗ ਰਹਾ ਫੀਮੇਲ।
ਚੌਥਾ ਦਿਨ ਸੂਈ ਨੂੰ ਹੈਗਾ, ਠੀਕ ਆ। ਮਗਰ ਬੱਚੀ ਬਹੁਤ ਸੋਹਣੀ ਆ।
ਨਾੜੂ ਦੇਖੋ, ਨਾਲਾ ਨਾਲੂ ਦਿਖਾਏ ਵੀਰੇ।
ਠੀਕ ਆ ਠੀਕ ਆ। ਲੈ ਬੱਚੀ ਮਗਰ ਨਾੜੂ ਦਾ ਨਾਲ ਹੈ। ਤੇ ਇੱਥੋਂ ਥਣਾਂ ਦਾ ਜਿਹੜਾ ਰੰਗ ਵੰਨ ਸਾਈਜ਼ ਤੁਸੀਂ ਦੇਖ ਸਕਦੇ ਹੋ, ਪਿਆਜੀ ਰੰਗ 'ਚ ਥਣ ਲੱਗੇ ਨੂੰ ਕਰਮ ਵਾਲੀ ਨੂੰ।
ਹਾਂਜੀ
ਤੇ ਇੱਥੋਂ ਬੈਕ ਸਾਈਡ ਦੇਖ ਲਿਓ, ਠੀਕ ਹੈ। ਤੇ ਇੱਧਰ ਤੁਹਾਨੂੰ ਕਵੈਨੀ ਸਾਈਡ ਚਾਰ ਸੌ ਤੋਂ ਲੇਵਾ ਪਿਆਜੀ ਰੰਗ ਤੁਹਾਨੂੰ ਦਿਖਾਦਾ, ਫੇਸ ਕੁਆਲਿਟੀ ਚੰਗੀ ਆ। ਦੁੱਧ ਇਸ ਟਾਈਮ ਜਿਹੜਾ ਨੈਟ ਫਿੱਟ ਜਾ
ਵੀਰੇ ਚੌਦਾਂ ਲੀਟਰ ਮਿਣ ਕੇ ਦਵਾਂਗਾ ਇਸ ਟਾਈਮ ਤਿਆਰ ਜਮਾ।
ਦੋਨਾਂ ਟਾਈਮਾਂ ਸੱਤ ਸੱਤ ਕਿਲੋ ਉਧਰ।
ਹਾਂਜੀ ਹਾਂਜੀ ਤੇ ਵੀਰੇ ਚੱਲਣ ਵਾਲੀ ਵੀਹ ਤੋਂ ਬਾਹਰ ਆ, ਵੀਹ ਵੀਹ ਦਾ ਪੱਕੇ ਮੰਨ ਲਿਆ ਅਗਲਾ।
ਠੀਕ ਆ, ਠੀਕ ਠੀਕ ਆ। ਜਿਹੜਾ ਕੱਦ ਕਾਠ ਢਾਂਚਾ ਬੈਠ ਦਾ ਖੈਰ ਅਠਾਰਾਂ ਵੀਹ ਹਜ਼ਾਰ ਬੈਠ ਨੂੰ ਦੇਣਾ ਚਾਹੀਦਾ ਨਾ, ਬਾਕੀ ਸਾਂਭ ਸੰਭਾਲ ਤੇ ਡਿਪੈਂਡ ਕਰਦਾ ਨਾ।
ਕੱਦ ਕਾਠ ਆ। ਹਾਂਜੀ ਹਾਂਜੀ ਦੇਣ ਚ ਹਾਂ ਜੀ ਬਸ ਹਾਂਜੀ ਹਾਂ।
ਲੈ ਫਿਰ ਘੁਮਾ ਕੇ ਇਹਦਾ ਵੀ ਗੇੜਾ ਕਢਾ ਦੇ ਸ਼ਿਵ ਜੀ। ਉਹਨੇ ਬਾਈ ਬੈੜ ਖੋਲਦਾ ਆਹ ਬੈੜ ਦਾ ਰੰਗ ਪ੍ਰਿੰਟ ਦੇਖਿਓ, ਠੀਕ ਆ, ਸੋਹਣੀ ਆ। ਬਾਕੀ ਮੰਨ ਕੇ ਦੋਨੇ ਵਹਿੜਾਂ ਇਹ ਮਤਲਬ ਜਿਹਨੇ ਘਰੇ ਦੁੱਧ ਪੀਣਾ ਪਰਿਵਾਰ ਵਾਸਤੇ, ਨਾਲੇ ਪੰਜ ਚਾਰ ਕਿਲੋ ਘਰੇ ਵਰਤੀ ਗਏ, ਪੰਜ ਚਾਰ ਕਿਲੋ ਡੇਅਰੀ 'ਚ ਪਾ ਕੇ ਆਪਦੀ ਫੀਡ ਦਾ ਖਰਚਾ ਕੱਢੀ ਜਾਊਗਾ, ਠੀਕ ਆ। ਡੋਲੂ ਚੱਕਣ ਨਾਲੋਂ ਠੀਕ ਨੇ।
ਇਹਦੀ ਹਾਈਟ ਦਿਖਾ ਲੱਗੇ।
ਲਓ ਜੀ, ਇੱਥੋਂ ਢਾਂਚਾ ਵਹਿੜਾ ਚੈੱਕ ਕਰ ਲਿਓ। ਹਾਈਟ ਇਹਦੀ ਬਹੁਤ ਜ਼ਿਆਦਾ ਗਈ ਬਾਈ, ਇੰਨਾ ਇੰਨਾ ਕਾ ਵੀ ਥੋੜੀ ਪਤਲੀ ਜ਼ਰੂਰ ਹੈ, ਕਿਉਂਕਿ ਤੁਹਾਨੂੰ ਪਤਾ ਕਈ ਵਾਰ ਪਸ਼ੂ ਉਹੋ ਜਿਹੇ ਘਰਾਂ ਚੋਂ ਆ ਜਾਂਦਾ ਨਾ।
ਬਾਕੀ ਵੀਰੇ ਪਸ਼ੂ ਸੂ ਕੇ ਫਰਕ ਪੈ ਜਾਂਦਾ ਨਾ,
ਹਾਂ, ਬਾਕੀ ਸੂਆ ਵੀ ਹਜੇ ਆਪਣਾ ਦਿਨ ਚਾਰ ਹੀ ਹੋਇਆ ਨਾ, ਤਾਜ਼ਾ ਸੂਆ ਗਾ, ਤੇ ਚਾਰ ਦਿਨ ਹੋਇਆ ਜੇ ਹਜੇ ਪੰਦਰਾਂ ਵੀਹਾਂ ਦਿਨਾਂ 'ਚ ਪਸ਼ੂ ਅਸਲ ਕੱਖ ਚੱਕ ਕੇ ਜਿਹੜਾ ਸੈੱਟ ਬਹਿੰਦਾ ਗਾ।
ਚਾਰ ਦਿਨ ਹੋਏ ਵੀਰੇ। ਹਾਂਜੀ ਹਾਂਜੀ ਹਾਂਜੀ
ਐਂ ਕਢਾਲੀ ਗੇੜਾ ਲੰਬਾ ਲੈ, ਇੱਥੋਂ ਦੇਖਿਓ ਢਾਂਚਾ ਨੂੰ ਚਮਲਾ, ਚੌੜਾਈ ਬਹੁਤ ਆ, ਮੋਟਾਈ ਆਪਾਂ ਕਹਿੰਦੀ ਪੇਟ ਦੀ, ਤੇ ਚੰਗੀ ਹੈ ਬੈਠ।
ਹਾਂਜੀ ਵੀਰ ਜੀ ਹਾਂ।
ਬਾਕੀ ਮਹੀਨੇ ਵੀ ਚ ਲੇਟ ਖਾ ਕੇ ਚੰਗੀ ਤਿਆਰ ਹੋ ਸਕਦੀ ਹੈ, ਤੇ ਦੇਖ ਸਕਦੇ ਹੋ। ਤੇ ਬਾਕੀ ਇਹ ਤੋਂ ਬਾਅਦ ਤੁਹਾਡੀ ਆਪਦੀ ਸਮਝ ਆ ਮਿੱਤਰੋ, ਠੀਕ ਆ। ਜਿਹੜੇ ਜੇ ਭਰਾ ਨੇ ਜੇਬ ਚੋਂ ਪੈਸੇ ਲਾਉਣ ਦੇਣਗੇ, ਸਮਝ ਉਹਨਾਂ ਦੀ ਆਪਦੀ ਕੰਮ ਕਰਨੀ ਆ। ਲੈ ਆ ਬੱਚੀ ਤੁਹਾਨੂੰ ਫੇਰ ਦਿਖਾ ਦੇਣਾਗਾ। ਤੇ ਇਹਦਾ ਫਿਰ ਸਰ ਜੀ ਆਪਾਂ ਕੀ ਮੁੱਲ ਕਰ ਦਾਂਗੇ ਬੈਠ ਦਾ?
ਲੱਖ ਵੀਰੇ ਇਹਦਾ ਵੀ ਉਹੀ ਕੰਮ ਆ, ਮੁੱਲ ਅੱਸੀ ਆ ਤੇ ਦੋ ਹਜ਼ਾਰ ਸੋਲਾਂ ਵਿੱਚ।
ਹਾਂਜੀ, ਅਠੱਤਰ ਹਜ਼ਾਰ ਦੀ।
ਹਾਂਜੀ
ਹੋਰ ਕੋਈ ਮਾੜਾ ਮੋਟਾ ਵਿੱਚੋਂ
ਬਸ ਫਿਰ ਤੇਲ ਖਰਚਾ ਹੋਰ ਕਰ ਦਾਂਗੇ।
ਤੇਰੇ ਖਾਤੇ ਜਾ।
ਹਾਂਜੀ
ਠੀਕ ਆ, ਠੀਕ ਆ, ਚਲੋ ਕਰਦੀ ਇਹਦੇ ਚ ਮਾੜਾ ਵਧੀਆ ਕਰਦੀ।
ਤੇ ਵੀਰੇ ਪਤਾ ਗੱਲ ਕੀ ਹੈ, ਚਵਾਈ ਆਪਾਂ ਥਣਾ ਦੇ ਕੋਈ ਹੋਰ ਭੋਰ ਤੇ ਜ਼ਿੰਮੇਵਾਰ ਹੋਵਾਂਗੇ, ਠੀਕ ਹੈ ਘਰੇ।
ਕੋਈ ਭੂਰ ਸ਼ਰਲਾ ਹੋਵੇ, ਕੋਈ ਗੰਢ ਸਿੱਧੀ ਹੋਵੇ, ਤੰਦਰੁਸਤ ਸੈੱਟ ਗਾਵਾਂ ਨਹੀਂ ਆ।
ਹਾਂਜੀ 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 ਜਮਾ ਵੀਰੇ ਸਾਫ ਸੁਥਰੇ ਬਣਾ ਤੰਨੇ।
ਠੀਕ ਆ, ਠੀਕ ਆ। ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ। ਤੇ ਇੱਥੋਂ ਲੈ ਤੁਹਾਨੂੰ ਦੁਬਾਰਾ ਦਿਖਾ ਦੇਣਾ, ਠੀਕ ਆ। ਸੋਹਣਾ ਆਰਡਰ ਲੱਗਿਆ ਵਾ ਕਰਮ ਵਾਲੀ ਨੂੰ, ਫਿਕਸ ਜਾ। ਤੇ ਆਹ ਬੈਡ ਦੁਬਾਰਾ ਦੇਖ ਲਓ। ਤੇ ਇਧਰ ਕਾਲੇ ਰੰਗ ਚ, ਕਾਫੀ ਰੰਗ ਚ ਆ ਗਈ। ਤਿੰਨ ਬੈਡਾਂ ਤੁਹਾਨੂੰ ਦਿਖਾਤਾ। ਹੁਣ ਜਿਹੜੇ ਭਰਾ ਨੂੰ ਜਿਹੜੀ ਬੈਡ ਪਸੰਦ ਆਊਗੀ ਉਹ ਆਪਦੀ ਤਸੱਲੀ ਕਰਕੇ ਆਪ ਖਰੀਦ ਸਕਦਾ ਗਾ। ਤੇ ਨੰਬਰ ਬਾਈ ਧੁਰ ਤੋਂ ਧੁਰ ਸਕਰੀਨ ਤੇ ਚੱਲਦਾ, ਠੀਕ ਹੈ ਜੀ। ਕਰ ਲਿਓ ਬਾਈ ਨਾਲ ਸੰਪਰਕ।